ਪਾਇਆ ਅਗਮ ਅਪਾਰਾ। ਇੱਕ ਰਸ ਚਾਖ ਸ਼ਬਦ ਤ੍ਰਿਪਤਾਸੇ। ਇਕਨਾਂ ਨੇ ਉਪਦੇਸ਼ ਕਮਾਇਆ ਹੈ ਗੁਰੂ ਦਾ, ਸ਼ਬਦ ਕਮਾਇਆ ਹੈ, ਬ੍ਰਹਮ ਨੂੰ ਹਿਰਦੇ 'ਚ ਵਸਾਇਆ, ਉਹਦੇ ਰਸ ਨੂੰ ਚਾਖ। ਇੱਕ ਉਹ ਨੇ ਜਿਨ੍ਹਾਂ ਨੇ ਨਾਮ ਦਾ ਰਸ ਚਾਖਿਆ ਹੈ। ਕਿੰਨਾਂ ਨੇ ਚਾਖਿਆ ਹੈ? ਜਿਨ੍ਹਾਂ ਨੇ ਇਹ ਰਸ ਛਾਡੇ, ਉਹ ਰਸ ਆਵਾ, ਉਹ ਰਸ ਪੀਆ, ਇਹ ਰਸ ਨਹੀਂ ਭਾਵਾ। ਨਾਮ ਵਾਲਾ ਰਸ ਆ ਗਿਆ ਤੇ ਨਾਮ ਦੇ ਰਸ ਨੂੰ ਮੰਨ ਕੇ, ਸ਼ਬਦ ਦੇ ਨਾਲ ਸੁਰਤ ਮਿਲਾ ਕੇ, ਉਪਦੇਸ਼ ਨੂੰ ਕਮਾ ਕੇ ਉਹ ਤ੍ਰਿਪਤ ਹੋ ਗਏ ਨੇ। ਹੁਣ ਭੁੱਖ ਕੋਈ ਰਹਿ ਨਹੀਂ ਗਈ, ਮੰਗ ਕੋਈ ਰਹਿ ਨਹੀਂ ਗਈ, ਇੱਛਾ ਕੋਈ ਰਹਿ ਨਹੀਂ ਗਈ, ਨਿਰਇੱਛਤ ਹੋ ਗਿਆ। ਹੁਣ ਇੰਨੇ ਤ੍ਰਿਪਤ ਹੋਏ ਆ ਕਿ ਪਰਮਾਤਮਾ ਦੇ ਕੋਲ ਵੀ ਕਹਿੰਦੇ, ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਕੇਵਲ ਭਗਤ ਜਿਹੜਾ ਹੈ ਉਹ ਕੀਰਤੀ ਕਰਦਾ, ਕੋਈ ਇੱਛਾ ਨਹੀਂ, ਨਿਰਇੱਛਤ ਹੋ ਗਏ, ਤ੍ਰਿਪਤ ਹੋ ਗਏ। ਮਹਾਰਾਜ ਕਿਰਪਾ ਕਰਦੇ। ਇੱਕ ਰੰਗ ਰਾਤੇ ਇੱਕ ਮਰ ਧੂਰ। ਇੱਕ ਤਾਂ ਪ੍ਰਭੂ ਦੇ ਪ੍ਰੇਮ ਰੰਗ ਦੇ ਵਿੱਚ ਖੀਵੇ ਹੋਏ, ਮਸਤ ਹੋਏ ਨੇ, ਤਦਾਕਾਰ ਹੋਏ ਨੇ, ਆਨੰਦਿਤ ਹੋ ਰਹੇ ਨੇ। ਇੱਕ ਜਿਹੜੇ ਆ ਮਰ ਕਰਕੇ ਸੰਸਾਰ ਤੋਂ ਧੂੜੀ ਵਿੱਚ ਮਿਲ ਰਹੇ ਨੇ, ਮਿੱਟੀ ਵਿੱਚ ਮਿਲ ਰਹੇ ਨੇ, ਬਰਬਾਦ ਹੋ ਰਹੇ ਨੇ। ਇੱਕ ਪ੍ਰਭੂ ਦੇ ਨਾਲ ਜੁੜ ਕੇ, ਉਹਦੇ ਮਾਰਗ ਤੇ ਤੁਰ ਕੇ ਆਬਾਦ ਹੋ ਰਹੇ ਨੇ, ਪ੍ਰਭੂ ਵੱਲ ਨੂੰ ਚੱਲਦੇ ਨੇ। ਇੱਕ ਦਰ ਘਰ ਸਾਚੈ ਦੇਖਾ ਹਦੂਰ। ਜਿਨ੍ਹਾਂ ਦੇ ਅੰਦਰ ਪਿਆਰ ਉਤਪੰਨ ਹੋਇਆ ਹੈ, ਸਤਿਕਾਰ ਉਤਪੰਨ ਹੋਇਆ ਹੈ, ਸਨੇਹ ਉਤਪੰਨ ਹੋਇਆ ਹੈ ਪਰਮਾਤਮਾ ਦਾ। ਇੱਕ ਦਰ ਘਰ, ਇੱਕ ਦਰ ਤੇ ਆਏ ਤੇ ਦਰ ਜਿਹੜਾ ਹੈ ਬਾਹਰ, ਦਰ ਤੋਂ ਲੰਘ ਕੇ ਅੰਦਰ ਘਰ ਵਿੱਚ ਜਾਈਦਾ। ਦਰ ਦਰਵਾਜ਼ਾ, ਦਰਵਾਜ਼ੇ ਤੋਂ ਲੰਘ ਕੇ ਘਰ ਵਿੱਚ ਪ੍ਰਵੇਸ਼ ਕਰੀਦਾ। ਇੱਕ ਦਰ ਘਰ, ਜਿਹੜੇ ਦਰ ਤੇ ਆਏ ਤੇ ਪ੍ਰਭੂ ਦੇ ਦਰ ਤੇ ਜਦੋਂ ਆਏ ਨੇ, ਪ੍ਰਵਾਨਿਤ ਹੋ ਗਏ, ਦਰ ਖੁੱਲ ਗਿਆ, ਆਵਾਜ਼ਾਂ ਮਾਰੀਆਂ, ਪੁਕਾਰਾਂ ਕੀਤੀਆਂ ਨੇ ਕਿ ਪ੍ਰਭੂ ਖੋਲ ਕਿਵਾੜ, ਦਿਖਲ ਹੈ ਦਰਸ਼ਨ, ਪੁਨਰਪ ਜਨਮ ਨਾ ਆਈਓ। ਨੇ ਕਿਵਾੜ ਖੋਲ ਦਿੱਤੇ, ਭਰਮ ਭੇਦ ਦੇ ਦਰਵਾਜ਼ੇ ਖੋਲ ਦਿੱਤੇ ਨੇ। ਮਹਾਰਾਜ ਕਬੀਰ ਸਾਹਿਬ ਵੀ ਕਹਿੰਦੇ, ਮਰਨਾ ਸਭਨਾ ਨੇ, ਤੂੰ ਪ੍ਰਭੂ ਦੇ ਦਰ ਤੇ ਆ। ਕਬੀਰ ਮਰਨਾ ਹੈ ਤਉ ਮਰੋ ਹਰ ਕੇ ਦੁਆਰ, ਉਹਦੇ ਦਰ ਤੇ ਆ, ਇੱਥੇ ਵੀ ਤਨ ਤਿਆਗੇਗਾ ਤੇ ਉੱਥੇ ਤਿਆਗਿਆਂ ਪਾਛੇ ਗੁਰੂ ਤੋਂ ਜਾ ਕੇ ਤੈਨੂੰ ਕਿਸੇ ਪੁੱਛਣਾ ਨਹੀਂ, ਗੁਰੂ ਕੋਲ ਆਵੇਂਗਾ। ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਰ। ਇੱਕ ਦਿਨ ਗੁਰੂ ਪੁੱਛੇਗਾ, ਮੇਰੇ ਦਰ ਤੇ ਕੌਣ ਪਿਆ ਹੈ? ਹੁਣ ਦਰ ਕੀ ਹੈ? ਗੁਰੂ ਘਰ ਆ।
ਗੁਰੂ ਜਿਹੜਾ ਹੈ ਨਾ, ਉਹ ਘਰ ਏ ਤੇ ਸਾਧ ਸੰਗਤ ਦਰ ਏ, ਸਾਧ ਸੰਗਤ ਦਰ ਏ। ਜਿਹੜਾ ਸਾਧ ਸੰਗਤ ਵਿੱਚ ਨਹੀਂ ਆਇਆ, ਜਿਹੜਾ ਸਤਸੰਗੀ ਨਹੀਂ ਬਣਿਆ, ਸਤ ਸੰਗਤ ਵਾਲੇ ਗੁਣ ਨਹੀਂ ਧਾਰਨ ਕਰਨ ਲੱਗਾ, ਉਹ ਮਤ ਜਾਣੇ ਮੈਂ ਗੁਰੂ ਦੇ ਵਿੱਚ ਮਿਲ ਜਾਵਾਂਗਾ, ਮਤ ਸਮਝੇ ਮੈਂ ਗੁਰੂ ਵਿੱਚ ਅਭੇਦ ਹੋ ਜਾਵਾਂਗਾ। ਪਹਿਲਾਂ ਦਰ ਤੇ ਆ, ਦਰ ਤੋਂ ਦਰ ਦੇ ਦੁਆਰਾ ਘਰ ਵਿੱਚ ਪ੍ਰਵੇਸ਼ ਕਰੇਗਾ, ਸਤ ਸੰਗਤ ਵਿੱਚ ਆਵੇਂਗਾ ਤੇ ਸਤਿਗੁਰੂ ਵਿੱਚ ਮਿਲ ਜਾਵੇਂਗਾ। ਜੇ ਸਤ ਸੰਗਤ ਵਿੱਚ ਨਹੀਂ ਆਇਆ, ਸਤ ਸੰਗਤ ਵਾਲੇ ਗੁਣਾਂ ਨੂੰ ਨਹੀਂ ਅਪਣਾਇਆ, ਤੇ ਮਤ ਸਮਝੀਂ ਮੈਂ ਸਤਿਗੁਰੂ ਨੂੰ ਮਿਲ ਜਾਵਾਂਗਾ। ਇੱਕ ਦਰ ਘਰ ਸਾਚੇ, ਜਿਹੜੇ ਦਰ ਤੇ ਆ ਗਏ ਉਹ ਘਰ ਸਾਚੇ, ਸੱਚੇ ਦੇ ਘਰ ਵਿੱਚ ਆ ਗਏ, ਸੱਚੇ ਨੂੰ ਮਿਲ ਗਏ, ਉਹ ਸੱਚੇ ਨਾਲ ਜੁੜੇ। ਤੇ ਉਹਨਾਂ ਕੀ ਦੇਖਿਆ? ਦੇਖ ਹਜ਼ੂਰ, ਦੇਖਿਆ ਸਤਿਗੁਰੂ ਹਜ਼ੂਰ ਸਾਹਮਣੇ ਹੈ, ਹਾਜ਼ਰ ਹਜ਼ੂਰ ਹੈ, ਕਿ ਜ਼ਾਹਰ ਜ਼ਹੂਰ ਹੈ, ਹਮੇਸ਼ਾ ਸਲਾਮ ਹੈ, ਸਮਸਤ ਕਲਾਮ ਹੈ। ਉਹ ਪ੍ਰਭੂ ਹਾਜ਼ਰ ਹੈ ਸਾਹਮਣੇ, ਦੇਖ ਲਿਆ ਉਹਦੀ ਹਜ਼ੂਰੀ ਦੇ ਅੰਦਰ ਹੈ। ਮਹਾਰਾਜ ਕਹਿੰਦੇ ਉਹ ਦਰ ਦੇ ਅੰਦਰ ਸੱਚੇ ਵਾਹਿਗੁਰੂ ਨੂੰ ਹਾਜ਼ਰ ਹਜ਼ੂਰ ਵੇਖਦੇ, ਅੰਦਰ ਘਰ ਵਿੱਚ ਪਹੁੰਚ ਗਏ। ਦਰ ਤੇ ਖਲੋ ਕੇ ਪੁਕਾਰ ਕਰਨੀ ਪੈਂਦੀ ਹੈ, ਦਰਵਾਜ਼ਾ ਖਟਖਟਾਣਾ ਪੈਂਦਾ ਹੈ, ਦਰਵਾਜ਼ੇ ਤੇ ਬਿੱਲ ਖੜਕਾਣੀ ਪੈਂਦੀ ਹੈ, ਗੁਹਾਰ ਲਾਣੀ ਪੈਂਦੀ ਹੈ, ਆਵਾਜ਼ ਮਾਰਨੀ ਪੈਂਦੀ ਹੈ। ਘਰ ਵਿੱਚ ਸਾਹਮਣੇ ਬੰਦਾ ਦਿਸ ਪੈਂਦਾ ਹੈ, ਫਿਰ ਸਾਹਮਣੇ ਉਹਦੇ ਕੋਲ ਚਲਾ ਜਾਂਦਾ ਹੈ। ਆਵਾਜ਼ ਸਤ ਸੰਗਤ ਵਿੱਚ ਆ ਕੇ ਪ੍ਰਾਰਥਨਾ ਬੇਨਤੀ ਕਰਨੀ, ਅਰਜ਼ੋਈ ਕਰਨੀ, ਪ੍ਰਮਾਤਮਾ ਨੂੰ ਪੁਕਾਰਨਾ ਹੈ, ਗੁਰੂ ਗੁਰੂ ਜਪਣਾ ਹੈ। ਤੇ ਜਦੋਂ ਦਰ ਖੁੱਲ ਗਿਆ, ਭਰਮ ਭੇਦ ਦੇ ਕੁਵਾੜ ਖੁੱਲ ਗਏ, ਉਸ ਵਕਤ ਸਾਹਮਣੇ ਸਤਿਗੁਰੂ ਦਿਸ ਪਵੇਗਾ, ਉਹਦੇ ਵਿੱਚ ਮਿਲ ਜਾਵੇਗਾ। ਮਹਾਰਾਜ ਕਹਿੰਦੇ, ਝੂਠੇ ਕੋ ਨਾਹੀ ਪਤ ਨਾਉ, ਕਬਹੂ ਨਾ ਸੂਝਾ ਕਾਲਾ ਕਾਉ। ਮਹਾਰਾਜ ਕਹਿੰਦੇ ਜਿਹੜੇ ਝੂਠੇ ਨੇ, ਕਹਿਣ ਨੂੰ ਮੈਂ ਕਹਾਂਗਾ ਮੈਂ ਬੜਾ ਸੱਚ ਬੋਲਦਾ, ਹਰ ਬੰਦਾ ਕਹੇਗਾ ਜੀ ਮੈਂ ਸੱਚ ਬੋਲਦਾ, ਬਾਕੀ ਜਗਤ ਝੂਠਾ। ਹੱਦ ਹੋ ਗਈ, ਤੂੰ ਆਪਣੇ ਕੋਲੋਂ ਹੀ ਆਪਣਾ ਸਰਟੀਫਿਕੇਟ ਦੂਜਿਆਂ ਨੂੰ ਵੰਡੀ ਜਾਂਦਾ। ਗੱਲ ਤੂੰ ਕਰੇ ਤੇ ਕਹੇ ਕੋਈ ਹੋਰ, ਗੱਲ ਫੇਰ ਬਣਦੀ ਏ। ਆਪਣੇ ਕੋਲੋਂ ਹੀ ਆਪਣੇ ਮੂੰਹੋਂ ਹੀ ਆਪ ਮਿੱਠੂ ਬਣੀ ਜਾਣਾ, ਮੇਰੇ ਵਰਗਾ ਸੱਚ ਕੋਈ ਨਹੀਂ, ਮੈਂ ਤਾਂ ਜੀ ਬਸ ਸੱਚ ਹੀ ਦੱਸਦਾ। ਮਹਾਰਾਜ ਕਹਿੰਦੇ ਨਹੀਂ, ਮਹਾਰਾਜ ਕਹਿੰਦੇ ਜਿਹੜਾ ਸੱਚ ਏ, ਸੱਚ ਨੂੰ ਸੋਨੇ ਨੂੰ ਹੋਕਾ ਦੇਣ ਦੀ ਲੋੜ ਨਹੀਂ, ਪਤਾ ਸਭਨਾਂ ਨੂੰ ਲੱਗ ਜਾਂਦਾ ਹੈ ਇਹ ਸੋਨਾ ਹੈ।
ਔਰ ਜਿਹੜਾ ਕੱਚ ਹੈ ਉਹਦੀ ਜਿੰਨੀ ਮਰਜ਼ੀ ਉਪਮਾ ਕਰੀ ਜਾਓ, ਉਹਨੇ ਕੱਚ ਹੀ ਰਹਿਣਾ ਹੈ। ਮਹਾਰਾਜ ਕਹਿੰਦੇ ਜਿਹੜਾ ਸੱਚ ਹੈ ਉਹਨੇ ਸੱਚ ਰਹਿਣਾ ਹੈ, ਝੂਠ ਨੇ ਝੂਠ ਰਹਿਣਾ ਹੈ। ਝੂਠੇ ਕੋ ਨਾਹੀ ਪਤ ਨਾਉ, ਝੂਠੇ ਦੀ ਬੇਪਤੀ, ਉਹਦੀ ਇੱਜ਼ਤ ਨਹੀਂ ਤੇ ਉਹਦਾ ਨਾਂ ਵੀ ਸੰਸਾਰ ਵਿੱਚ ਬਹੁਤਾ ਭੂਸ਼ਿਤ ਨਹੀਂ ਹੁੰਦਾ। ਅਦਬ ਸਤਿਕਾਰ ਨਾਲ ਲੋਕ ਨਹੀਂ ਲਿਆ ਕਰਦੇ, ਕਿਉਂਕਿ ਉਹਦਾ ਨਾਮ ਤਿਰਸਕਾਰੀ ਬਣ ਜਾਂਦਾ ਹੈ, ਐਸਾ ਕਲੰਕ ਜੁੜ ਜਾਂਦਾ ਹੈ ਨਾਲ ਕਿ ਦੁਨੀਆ ਥੂ ਥੂ ਕਰਨ ਲੱਗ ਜਾਂਦੀ ਹੈ ਉਸ ਦੇ ਉੱਪਰ। ਮਹਾਰਾਜ ਕਹਿੰਦੇ ਕਿਉਂ ਝੂਠ ਹੋ ਗਿਆ, ਪਤ ਚਲੀ ਗਈ। ਜੇ ਨਾਮ ਜਪੇ ਅੰਦਰ ਸਾਚੇ ਤੇ ਪਤ ਆਪਣੇ ਆਪ ਬਣ ਜਾਏਗੀ, ਇੱਜ਼ਤ ਆਪਣੇ ਆਪ ਬਣ ਜਾਏਗੀ। ਨਾਮ ਤੇਰੇ ਨੂੰ ਤੈਨੂੰ ਕਹਿਣ ਦੀ ਲੋੜ ਨਹੀਂ, ਲੋਕ ਅਦਬ ਤੇ ਸਤਿਕਾਰ ਕਰਨਗੇ। ਤਿਰਸਕਾਰ ਉਦਣ ਹੋਇਆ ਹੈ ਜਿੱਦਣ ਕੋਲੋਂ ਸੱਚ ਚਲਾ ਗਿਆ, ਕੇਵਲ ਰੌਲਾ ਰਹਿ ਗਿਆ, ਮੇਰਾ ਸੱਚ ਮੈਂ ਸੱਚ। ਮਹਾਰਾਜ ਕਹਿੰਦੇ ਨਹੀਂ, ਸੱਚ ਨੂੰ ਦੱਸਣ ਦੀ ਲੋੜ ਨਹੀਂ, ਤੂੰ ਹਿਰਦੇ 'ਚ ਵਸਾ। ਕਦੇ ਕਿਸੇ ਦੇ ਘਰੇ ਦੌਲਤ ਪਈ ਹੋਵੇ, ਕਿਸੇ ਨੇ ਦੱਸਿਆ? ਪਤਾ ਹੈ ਚੋਰ ਆਣਗੇ, ਲੁੱਟ ਲੈ ਜਾਣਗੇ। ਕਿਸੇ ਦੇ ਕੋਲ ਸੋਨਾ ਖਜ਼ਾਨਾ ਪਿਆ ਹੋਵੇ ਘਰ ਵਿੱਚ, ਦੱਸਿਆ? ਕਦੇ ਨਹੀਂ ਦੱਸਦੇ। ਫਿਰ ਕਮਾਲ ਹੋ ਗਈ, ਇੱਕ ਅੱਧੀ ਗੱਲ ਸਾਡੇ ਕੋਲ ਆ ਜਾਵੇ, ਰੌਲਾ ਪਾਣੇ। ਮਹਾਰਾਜ ਕਹਿੰਦੇ ਜਿੰਨਾ ਕੋਲ ਸੱਚ ਹੈ ਉਹਨਾਂ ਹਿਰਦੇ 'ਚ ਵਸਾਇਆ ਤੇ ਝੂਠਾ ਜਿਹੜਾ ਹੈ ਉਹਦੀ ਪਤ ਨਹੀਂ, ਨਾਉ ਨਹੀਂ ਉਹਦਾ ਅਦਬ ਸਤਿਕਾਰ ਨਾਲ। ਸੱਚੀ ਸਰਕਾਰ ਕਹਿੰਦੇ ਕਿੰਨਾ ਕੁ ਉਹ ਜੀਵਨ ਤੋਂ ਪਰੇ ਚਲਾ ਗਿਆ ਹੈ, ਸਭਿਅਤਾ ਤੋਂ ਪਰੇ ਚਲਾ ਗਿਆ ਹੈ। ਮਹਾਰਾਜ ਕਹਿੰਦੇ ਕਬਹੂ ਨਾ ਸੂਚਾ ਕਾਲਾ ਕਾਉ। ਮਹਾਰਾਜ ਕਹਿੰਦੇ ਕਾਲਾ ਕੌਆ ਜਿਹੜਾ, ਕਾਂ ਜਿਹੜਾ, ਉਹ ਕਦੇ ਪਵਿੱਤਰ ਨਹੀਂ ਹੁੰਦਾ, ਕਿਉਂਕਿ ਹਰ ਵਕਤ ਉਹਨੇ ਚੁੰਝ ਗੰਦਗੀ 'ਚ ਮਾਰਨੀ, ਉਹਦੀ ਚੁੰਝ ਗੰਦਗੀ 'ਚ ਰਹਿਣੀ, ਦੁਰਗੰਧ 'ਚ ਰਹਿਣੀ, ਤੇ ਨਜ਼ਰ ਉਹਦੀ ਦੁਰਗੰਧੀ ਤੇ ਰਹਿਣੀ, ਗੰਦ ਤੇ ਰਹਿਣੀ, ਮੈਲੇ ਤੇ ਰਹਿਣੀ। ਮਹਾਰਾਜ ਕਹਿੰਦੇ ਝੂਠਾ ਜਿਹੜਾ ਉਹਦੀ ਨਜ਼ਰੀਆ ਚੁਗਲੀ ਤੇ ਰਹਿਣਾ, ਲੋਕਾਂ ਦੇ ਅਵਗੁਣਾਂ ਤੇ ਰਹਿਣਾ, ਗੁਸਤਾਖੀਆਂ ਤੇ ਰਹਿਣਾ, ਬਦਫੈਲੀਆਂ ਤੇ ਰਹਿਣਾ, ਉਹਨੇ ਉਹ ਇਕੱਠਾ ਕਰਨਾ। ਜਿਵੇਂ ਕਾਲਾ ਕਾਂ ਔਰ ਸ਼ੁੱਧ ਨਹੀਂ, ਪਵਿੱਤਰ ਨਹੀਂ, ਐ ਉਹ ਝੂਠਾ ਜਿਹੜਾ ਹੈ ਹਿਰਦਾ, ਜਿਹਦੇ ਹਿਰਦੇ ਵਿੱਚ ਝੂਠ ਵਸ ਗਿਆ ਹੈ, ਮਹਾਰਾਜ ਕਹਿੰਦੇ ਉਹ ਕਦੇ ਪਵਿੱਤਰ ਨਹੀਂ ਹੋ ਸਕਦਾ। ਔਰ ਜਿਸ ਤਰ੍ਹਾਂ ਕਾਲਾ ਕਾਂ ਨਹੀਂ ਪਵਿੱਤਰ ਹੋ ਸਕਦਾ ਔਰ ਉਸਦੀ ਚੁੰਝ ਗੰਦਗੀ ਨਾਲ ਭਰੀ ਰਹਿੰਦੀ ਏ ਤੇ ਉਹਦੇ ਮੁਖ 'ਚ ਵੀ ਗੰਦ ਏ, ਤੇ ਝੂਠਾ ਜਿਹੜਾ ਉਹਦੇ ਵੀ ਨਿੰਦਿਆ ਆਦ ਝੂਠ ਕੂੜ ਜਿਹੜਾ ਮੂੰਹ ਦੇ ਵਿੱਚ ਗੰਦ ਏ, ਉਹ ਵੀ ਗੰਦ ਉਗਲਦਾ ਪਿਆ। ਮਹਾਰਾਜ ਕਹਿੰਦੇ ਪਿੰਜਰ ਪੰਖੀ ਬੰਧਿਆ ਕੋਇ, ਛੇਰੀ ਭਰਮੈ ਮੁਕਤ ਨਾ ਹੋਏ। ਮਹਾਰਾਜ ਸੱਚੀ ਸਰਕਾਰ ਮਿਹਰ ਕਰਦੇ, ਕਹਿੰਦੇ ਪੰਛੀ ਪਿੰਜਰੇ ਦੇ ਅੰਦਰ ਬੰਦ ਕੀਤਾ ਹੋਇਆ, ਇਹ ਹੈ ਕੈਦ ਦੇ ਅੰਦਰ, ਤੇ ਕੈਦ ਵਿੱਚ ਜਿਹੜਾ ਪੰਛੀ ਔਰ ਉਹ ਭਰਮ ਵਿੱਚ ਪੈ ਗਿਆ, ਭਟਕਣਾ ਵਿੱਚ ਪੈ ਗਿਆ, ਬਾਹਰੋਂ ਤਾਲਾ ਲੱਗਾ ਤੇ ਪਿੰਜਰੇ ਦੇ ਵਿੱਚ ਮੋਰੀਆਂ ਨੇ। ਜਿਸ ਤਰ੍ਹਾਂ ਜੰਗਲੇ ਦੇ ਅੰਦਰ ਆਲੇ ਉਦਾਲੇ ਐਉਂ ਉਹਦੇ ਵਿੱਚ ਦੀ ਚੁੰਝ ਬਾਹਰ ਕੱਢ ਲੈਂਦਾ, ਦੇਖਦਾ ਮੈਂ ਤਾਂ ਆਜ਼ਾਦ ਹੀ ਹਾਂ, ਮੇਰੇ ਵਰਗਾ ਕੌਣ ਹੈ। ਮਹਾਰਾਜ ਕਹਿੰਦੇ ਭਰਮ ਵਿੱਚ ਪੈ ਗਿਆ ਜੀਵ ਰੂਪ ਪਰਿੰਦਾ ਸਰੀਰ ਰੂਪ ਪਿੰਜਰੇ ਦੇ ਵਿੱਚ ਪੈ ਕੇ ਤੇ ਇੰਦਰੀਆਂ ਦੇ ਦੁਆਰਾ ਬਾਹਰ ਝੱਕਦਾ ਹੈ, ਭਰਮਦਾ ਹੈ, ਭਟਕਦਾ ਹੈ ਤੇ ਛੁਟਕਾਰਾ ਪਾਉਣ ਦੀ ਗੱਲ ਨਹੀਂ ਕਰਦਾ। ਜਿਸ ਤਰ੍ਹਾਂ ਉਹ ਪੰਛੀ ਬਾਹਰ ਮੂੰਹ ਕੱਢਦਾ ਹੈ ਤੇ ਵੇਖਦਾ ਹੈ ਬਸ ਇੱਥੇ ਹੀ ਸਭ ਕੁਝ ਹੈ, ਇੱਧਰ ਜੀਵ ਰੂਪ ਔਰ ਪਿੰਜਰੇ ਦੇ ਅੰਦਰ ਸਰੀਰ ਦੇ ਵਿੱਚ ਜੀਵ ਘਿਰਿਆ ਹੋਇਆ ਹੈ, ਇੰਦਰੀਆਂ ਦੇ ਦੁਆਰਾ ਇਹ ਭਰਮਦਾ ਹੈ, ਭਟਕਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਜਿਵੇਂ ਪੰਜ ਕੋਸ਼ਾਂ ਰੂਪ ਛੇਕਾਂ ਦੇ ਵਿੱਚ ਭ੍ਰਮਣੀ ਕਰਕੇ ਇਹ ਮੁਕਤ ਰੂਪ ਨਹੀਂ ਹੁੰਦਾ। ਪੰਜ ਕੋਸ਼ਾਂ ਦੇ ਵਿੱਚ ਭਟਕਦਾ ਜੀਵ ਜਿਹੜਾ ਭਟਕਣਾ ਕਰਦਾ, ਇਹ ਕਦੇ ਮੁਕਤ ਨਹੀਂ ਹੁੰਦਾ। ਇਸ ਤਰ੍ਹਾਂ ਮਹਾਰਾਜ ਸੱਚੀ ਸਰਕਾਰ ਕਹਿੰਦੇ ਅਗਿਆਨ ਰੂਪ ਪਿੰਜਰੇ ਵਿੱਚ ਜਿਹੜਾ ਕੋਈ ਜੀਵ ਰੂਪੀ ਪੰਛੀ ਬੱਧਾ ਹੋਇਆ ਹੈ ਤੇ ਇੱਥੇ ਸੰਸਾਰ ਵਿੱਚ ਆ ਕੇ ਨਿਰੰਕਾਰ ਨੂੰ ਛੱਡ ਕੇ ਦੇਵੀ ਦੇਵਤਿਆਂ, ਮੜੀਆਂ ਮਸਾਣੀਆਂ ਆਦਿ ਦੀ ਪੂਜਾ ਚੇਸ਼ਟਾ ਵਿੱਚ ਲੱਗਦਾ ਹੈ, ਉਹ ਭਟਕਦਾ ਔਰ ਭਰਮਦਾ ਫਿਰਦਾ ਹੈ, ਉਹ ਮੁਕਤ ਨਹੀਂ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਮੁਕਤ ਉਹੀ ਹੈ ਜਿਹੜਾ ਮਾਲਕ ਨਾਲ ਜੁੜ ਗਿਆ ਹੈ, ਜਿਹੜਾ ਜਗਿਆਸੂ, ਜੇ ਕੋਈ ਜਗਿਆਸੂ ਰੂਪ ਪੰਛੀ ਪਰਮੇਸ਼ਵਰ ਦੇ ਪ੍ਰੇਮ ਦੇ ਪਿੰਜਰੇ ਵਿੱਚ ਪੈ ਜਾਵੇ, ਪਰਮਾਤਮਾ ਨਾਲ ਜੁੜ ਜਾਏ, ਵਾਹਿਗੁਰੂ ਨਾਲ ਜੁੜ ਜਾਏ, ਮਹਾਰਾਜ ਕਹਿੰਦੇ ਫਿਰ ਸੰਤੋਖ ਰੂਪ ਪਿੰਜਰੇ ਵਿੱਚ ਬੰਧਿਆ ਹੋਇਆ, ਅਸਥਿਤ ਅੰਦਰ ਟਿਕਿਆ ਹੋਇਆ, ਉਹ ਹਿਰਦੇ ਦੇ ਵਿੱਚ ਇਹ ਜਾਣ ਲੈਂਦਾ ਹੈ ਕਿ ਜਿਹੜੇ ਇਹ ਛੇ ਸ਼ਾਸਤਰ ਆਦਿ ਨੇ, ਇਹਨਾਂ ਤੋਂ ਵੀ, ਇਹਨਾਂ ਨਾਲ ਵੀ ਕਲਿਆਣ ਨਹੀਂ ਹੁੰਦੇ। ਉਹ ਜਾਣਦਾ ਹੈ ਕਲਿਆਣਕਾਰੀ ਪਰਮਾਤਮਾ ਵਾਹਿਗੁਰੂ ਏ। ਉਹ ਜਾਣਦਾ ਹੈ ਇਹਨਾਂ ਸਭਨਾਂ ਨੂੰ ਪੈਦਾ ਕਰਨ ਵਾਲਾ ਪਰਿਪੂਰਨ ਪਰਮਾਤਮਾ ਵਾਹਿਗੁਰੂ ਸਰਬ ਵਿਆਪਕ ਏ, ਜਿਹੜਾ ਇਹਨਾਂ ਸਭਨਾਂ ਨੂੰ ਪੈਦਾ ਕਰਨ ਵਾਲਾ ਹੈ, ਜਿਹਦੇ ਸਭਨਾਂ ਉੱਪਰ ਆਗਿਆ ਚੱਲਦੀ, ਹੁਕਮ ਚੱਲਦਾ ਹੈ, ਉਹ ਫਿਰ ਉਸ ਪਰਮਾਤਮਾ ਨਾਲ ਜੁੜਦਾ ਹੈ, ਉਹ ਭਰਮ ਤੋਂ ਔਰ ਰਹਿਤ ਹੋ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਉਹ ਇਸ ਭਰਮ ਦੇ ਵਿੱਚ ਨਹੀਂ ਪੈਂਦਾ, ਭਟਕਣਾ ਵਿੱਚ ਨਹੀਂ ਪੈਂਦਾ। ਉਹਨੂੰ ਪਤਾ ਹੈ ਭਟਕਣਾ ਵਿੱਚ ਪੈ ਕੇ ਔਰ ਕਦੇ ਵੀ ਮੁਕਤੀ ਨਹੀਂ ਹੁੰਦੀ। ਇਹਨਾਂ ਛੇਕਾਂ ਦੇ ਦੁਆਰਾ ਇਹ ਛਿਦਰ ਨੇ, ਮੈਂ ਪਰਮਾਤਮਾ ਨਾਲ ਜੁੜਨਾ ਹੈ। ਔਰ ਕਬੀਰ ਜਿਹ ਦਰ ਆਵਤ ਜਾਤਿਓ ਹਟਕੈ ਨਹੀਂ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਜਦੋਂ ਮਰਜ਼ੀ ਜਾਓ, ਜਦੋਂ ਮਰਜ਼ੀ ਆਓ, ਇਹ ਕਦੇ ਦਰਵਾਜ਼ਾ ਬੰਦ ਨਹੀਂ ਹੁੰਦਾ। ਉਹ ਪਤਾ ਨਹੀਂ ਕਦੋਂ ਮਿਟ ਜਾਣਗੇ, ਕਦੋਂ ਮੁੱਕ ਜਾਣਗੇ। ਪਗ ਡੰਡੀਆਂ ਤੇ ਚੱਲਿਆ ਤੈਨੂੰ ਕਦੀ ਵੀ ਸੁੱਖ ਨਹੀਂ ਆਉਣਾ। ਤਉ ਛੁੱਟੇ ਜਾ ਖਸਮ ਛਡਾਏ, ਇਹਨਾਂ ਦੇ ਬੰਧਨਾਂ ਦੇ ਵਿੱਚ ਜਕੜਿਆ ਹੋਇਆ ਛੁਟਕਾਰਾ ਆਪਣੇ ਆਪ ਨਹੀਂ ਪਾ ਸਕਦਾ। ਉਦੋਂ ਛੁੱਟੇਗਾ ਜਦੋਂ ਮਾਲਕ ਨੂੰ ਆਰਾਧਦਾ ਹੈ, ਵਾਹਿਗੁਰੂ ਜੀ ਬਚਾਓ, ਫਿਰ ਪ੍ਰਭੂ ਇਹਨਾਂ ਤੋਂ ਮੁਕਤ ਕਰਦਾ। ਗੁਰਮਤਿ ਮੇਲੇ ਭਗਤ ਦ੍ਰਿੜਾਏ, ਜਦੋਂ ਪ੍ਰਭੂ ਦਾ ਆਰਾਧਨ ਕਰਦਾ ਹੈ, ਪ੍ਰਭੂ ਇਹਨੂੰ ਛਡਾਉਂਦਾ ਕਿਵੇਂ? ਮਹਾਰਾਜ ਇਹਨੂੰ ਗੁਰਮਤਿ ਦੇ ਨਾਲ ਮੇਲਦਾ ਹੈ। ਗੁਰੂ ਦੀ ਮੱਤ, ਗੁਰੂ ਆਪਣੀ ਮੱਤ ਦਿੰਦਾ, ਐਉਂ ਚੱਲ ਹੁਣ ਜੇ ਇਹਨਾਂ ਚੋਂ ਨਿਕਲਣਾ ਹੈ ਨਾ, ਇਹਨਾਂ ਬੰਧਨਾਂ ਚੋਂ ਮੁਕਤ ਹੋਣਾ ਹੈ ਨਾ, ਤੂੰ ਸੁੱਖ ਲੋੜਦਾ ਹੈ, ਸੁਵਿਧਾਵਾਂ ਚਾਹਣਾ ਹੈ, ਪ੍ਰਭੂ ਨੂੰ ਮਿਲਣਾ ਚਾਹਣਾ ਹੈ, ਫਿਰ ਤੂੰ ਐਉਂ ਕਰ, ਇਹਨਾਂ ਤੋਂ ਆਜ਼ਾਦ ਹੋ ਜਾਵੇਂਗਾ, ਬਚ ਜਾਵੇਂਗਾ ਔਰ ਤੂੰ ਇਹਨਾਂ ਤੋਂ ਨਜਾਕੁੱਤਾ ਹਾਸਲ ਕਰ ਲਵੇਂਗਾ। ਕੀ ਕਰਾਂ? ਫਿਰ ਮਹਾਰਾਜ ਕਹਿੰਦੇ ਐਸ ਮਤ ਦਾ ਧਾਰਨੀ ਹੋ, ਗੁਰਮਤ। ਤਾਂ ਹੀ ਸਾਹਿਬ ਕਹਿੰਦੇ ਗੁਰ ਕੀ ਮਤ ਤੂੰ ਲੈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਭਗਤਾਂ ਵਾਲੀ ਮਤੀ ਤੋਂ ਬਿਨਾ, ਭਗਤਾਂ ਵਾਲੀ ਭਾਵਨਾ ਤੋਂ ਬਿਨਾ, ਭਗਤਾਂ ਵਾਲੇ ਰਸਤੇ ਤੋਂ ਬਿਨਾ, ਭਗਤਾਂ ਵਾਲੀ ਭਗਤੀ ਤੋਂ ਬਿਨਾ ਬਹੁਤੀ ਸਿਆਣਪ ਵਾਲੇ ਡੁੱਬ ਗਏ। ਗੁਰਮਤਿ ਮੇਲੇ, ਗੁਰੂ ਉਹਨੂੰ ਗੁਰਮਤਿ ਨਾਲ ਮੇਲਦਾ ਹੈ, ਗੁਰਮਤਿ ਦੇ ਮਾਰਗ ਤੇ ਗੁਰੂ ਦੀ ਮੱਤ ਨਾਲ। ਤੇ ਭਗਤ ਦ੍ਰਿੜਾਏ, ਭਗਤੀ ਕਰਨੀ ਦ੍ਰਿੜਾਏ, ਅੰਦਰ ਪਰਪੱਕਤਾ ਹਾਸਲ ਹੁੰਦੀ ਏ। ਗੁਰੂ ਭਗਤੀ ਦ੍ਰਿੜ ਕਰਵਾਉਂਦਾ ਹੈ ਹਿਰਦੇ ਦੇ ਅੰਦਰ। ਮਹਾਰਾਜ ਕਹਿੰਦੇ ਖਸ਼ਟੀ ਖਟ ਦਰਸ਼ਨ ਬ੍ਰਹਮ ਸਾਜੇ, ਅਨਹਦ ਸ਼ਬਦ ਨਿਰਾਲਾ ਵਾਜੇ। ਖਸ਼ਟੀ ਛੇਵੀਂ ਥਿਤ, ਔਰ ਜਿਹੜੀ ਛੇਵੀਂ ਥਿਤ ਆ ਉਹਦੇ ਦੁਆਰਾ ਉਪਦੇਸ਼ ਦਿੰਦੇ ਇਹਦੀ ਸਫਲਤਾ ਕਿਵੇਂ। ਮੈਂ ਪਹਿਲਾਂ ਵੀ ਬਿਆਨ ਕੀਤਾ, ਕਿਸੇ ਥਿਤ ਦਾ ਪੂਜਨ ਨਹੀਂ। ਥਿਤ ਇੱਕ ਮਾਪਦੰਡ ਏ, ਮਹੀਨੇ ਇੱਕ ਮਾਪਦੰਡ ਏ, ਦਿਨ ਇੱਕ ਮਾਪਦੰਡ ਏ ਸਮੇਂ ਦਾ। ਪਰ ਸਮੇਂ ਵਿੱਚ ਸਰੀਰ ਏ, ਸਮਾਂ ਔਰ ਸਾਡਾ ਚੱਲ ਰਿਹਾ ਹੈ ਜਨਮ ਤੋਂ ਲੈ ਕੇ, ਔਰ ਸਮਾਂ ਬਸਰ ਨਹੀਂ ਕਰਨਾ, ਸਮੇਂ ਨੂੰ ਸਫਲਿਆਂ ਕਰਨਾ ਹੈ, ਸਮੇਂ ਵਿੱਚ ਫਲ ਪ੍ਰਾਪਤ ਕਰਨਾ ਹੈ। ਤੇ ਫਲ ਕੀ ਪ੍ਰਾਪਤ ਕਰਨਾ ਹੈ? ਵਾਹਿਗੁਰੂ ਪਰਮਾਤਮਾ।
ਉਹਨੂੰ ਪ੍ਰਾਪਤ ਕਰਨਾ ਹੈ। ਉਹ ਮਹਾਰਾਜ ਦੱਸਦੇ ਨੇ, ਇਹ ਥਿਤ ਦੇ ਦੁਆਰਾ ਕਹਿੰਦੇ ਖਟ ਦਰਸ਼ਨ ਜਿਹੜੇ ਨੇ ਔਰ ਛੇ ਭੇਖ ਨੇ ਔਰ ਛੇ ਸ਼ਾਸਤਰ ਨੇ, ਇਹਨਾਂ ਵਿੱਚ ਰਹਿੰਦਿਆਂ ਹੋਇਆਂ ਪ੍ਰਮਾਤਮਾ ਨੇ ਸਭ ਸਾਜੇ ਬਣਾਏ ਨੇ ਤੇ ਇਹਨਾਂ ਦੇ ਵਿੱਚ ਰਹਿੰਦਿਆਂ ਅੰਦਰ ਸ਼ਬਦ ਪ੍ਰਭੂ ਦਾ ਨਿਰਾਲਾ ਹੈ। ਇਹ ਮਤ ਜਾਣਨਾ, ਜਿਹੜਾ ਸ਼ਬਦ ਉਪਦੇਸ਼ ਹੈ ਉਹ ਨਿਰਾਲਾ ਵੱਖਰਾ ਹੈ, ਸਰਬੋਤਮ ਹੈ, ਸਾਰਿਆਂ ਤੋਂ ਉੱਤਮ ਹੈ। ਉਪਦੇਸ਼ ਦੁਆਰਾ, ਹੁਕਮ ਦੁਆਰਾ ਸਭ ਦੀ ਪੁਦਾਇਸ਼ ਹੈ। ਕੀ ਉਹ ਸ਼ਾਸਤਰ ਨੇ, ਕੀ ਉਹ ਛੇ ਭੇਖ ਨੇ, ਕੀ ਉਹ ਔਰ 18 ਪੁਰਾਣ ਨੇ, ਪ੍ਰਕਿਰਤੀ ਹੈ, ਪਰ ਪਰਮਾਤਮਾ ਦੇ ਹੁਕਮ ਵਿੱਚ ਪਰਮਾਤਮਾ ਦਾ ਹੁਕਮ ਨਹੀਂ ਹੈ, ਉਹਦੇ ਹੁਕਮ ਅੰਦਰ ਹੈ। ਸਭ ਕੋ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਏ। ਜਿਨ੍ਹਾਂ ਹਉਮੈ ਕੀਤੀ ਉਹਨਾਂ ਨੂੰ ਹੁਕਮ ਸਮਝ ਨਹੀਂ ਆਇਆ। ਜਿਨ੍ਹਾਂ ਨੇ ਹੁਕਮ ਨੂੰ ਸਮਝਿਆ ਉਹਨਾਂ ਦੇ ਅੰਦਰ ਹਉਮੈ ਨਹੀਂ ਰਹੀ, ਉਹ ਹਉਮੈ ਤੋਂ ਰਹਿਤ ਹੋ ਗਏ। ਮਹਾਰਾਜ ਕਹਿੰਦੇ ਅਨਹਦ ਇਹਨਾਂ ਤੋਂ ਉੱਪਰ ਅੱਗੇ ਵੱਡਾ ਉੱਚਾ ਮਰਾਤਬਾ ਸ਼ਬਦ ਦਾ, ਉਹ ਧੁਨ ਅੰਦਰ ਵੱਜਦੀ, ਅਭਿਮਾਨ ਸ਼ਾਸਤਰ ਪੜਨ ਵਾਲਾ ਚਲਾ ਜਾਂਦਾ ਹੈ, ਉਹ ਸ਼ਬਦ ਨਿਰਾਲਾ ਵੱਖਰਾ ਅੰਦਰ ਵੱਜਦਾ, ਅੰਦਰ ਧੁਨ ਉੱਠਦੀ, ਧਿਆਨ ਟਿਕਾਈ ਮਨ ਹੁੰਦਾ ਹੈ, ਸਥਿਰਤਾ ਪਾਉਂਦਾ ਹੈ। ਮਹਾਰਾਜ ਕਹਿੰਦੇ ਜੇ ਪ੍ਰਭ ਭਾਵੈ ਤਾਂ ਮਹਿਲ ਬੁਲਾਵੇ। ਫਿਰ ਜਿਹਦੇ ਅੰਦਰ ਉਹ ਧੁਨ ਉਤਪੰਨ ਹੋ ਜਾਂਦੀ, ਜਿਹਦੇ ਅੰਦਰ ਔਰ ਧਿਆਨ ਟਿਕ ਜਾਂਦਾ ਹੈ ਔਰ ਧੁਨ ਦੇ ਉੱਪਰ, ਜਿਹੜੀ ਵਾਹਿਗੁਰੂ ਦੀ ਧੁਨ ਪਰਾਰੂਪ ਹੋ ਕੇ ਪਹਿਲਾਂ ਧੁਨ ਉਪਜਦੀ ਹੈ ਨਾ ਜਿੱਥੋਂ, ਉੱਥੇ ਧਿਆਨ ਇਕਾਗਰਤ ਬਣਦਾ ਹੈ, ਉਹੀ ਪ੍ਰਭੂ ਨੂੰ ਜਾਣਦਾ ਹੈ, ਦੂਜਾ ਨਹੀਂ। ਮਹਾਰਾਜ ਬਚਨ ਕਰਦੇ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਆਕਥ ਕਹਾਣੀ। ਉਹ ਧੁਨ ਵਿੱਚ ਧਿਆਨ ਇਕਾਗਰਤ ਕੀਤਾ ਤੇ ਗੁਰਮੁਖ ਨੇ ਮਾਲਕ ਨੂੰ ਜਾਣ ਲਿਆ, ਬ੍ਰਹਮ ਨੂੰ ਜਾਣ ਲਿਆ। ਤੇ ਜਿਹਨੇ ਬ੍ਰਹਮ ਨੂੰ ਜਾਣ ਲਿਆ ਉਹਦੀ ਕਹਾਣੀ ਕੋਈ ਕਹਿ ਨਹੀਂ ਸਕਦਾ, ਕਥਨ ਤੋਂ ਰਹਿਤ, ਬਿਆਨ ਤੋਂ ਰਹਿਤ। ਜੇ ਪ੍ਰਭ ਭਾਵੈ, ਜਿਹੜਾ ਜਪਦਿਆਂ ਚੱਲਦਿਆਂ ਧੁਨ ਦਾ ਆਨੰਦ ਮਾਣਦਿਆਂ ਸ਼ਬਦ ਨੂੰ ਕਮਾਉਂਦਿਆਂ ਪ੍ਰਭੂ ਨੂੰ ਭਾ ਜਾਵੇ, ਚੰਗਾ ਲੱਗੇ, ਪ੍ਰਭੂ ਉਹਦੇ ਤੇ ਪ੍ਰਸੰਨ ਹੋ ਜਾਵੇ, ਤੇ ਫਿਰ ਉਸ ਜੀਵ ਨੂੰ ਤਾਂ ਤਿਸ ਵਕਤ ਮਹਿਲ ਬੁਲਾਵੇ, ਪ੍ਰਭੂ ਆਪਣੇ ਕੋਲ ਬੁਲਾਉਂਦਾ ਹੈ। ਅਭੇਦਤਾ ਔਰ ਜਿਹੜੀ ਇਹ ਬਖਸ਼ਦਾ ਹੈ, ਉਸ ਜਗਿਆਸੂ ਨੂੰ ਆਪਣੇ ਸਰੂਪ ਵਿੱਚ, ਆਪਣੇ ਵਿੱਚ ਮਿਲਾਉਣਾ। ਜਿਹੜਾ ਉਪਦੇਸ਼ ਨੂੰ ਕਮਾਉਂਦਾ ਹੈ, ਉਹ ਪ੍ਰਭੂ ਵਿੱਚ ਮਿਲ ਜਾਂਦਾ, ਤਦਾਕਾਰ ਹੋ ਜਾਂਦਾ ਹੈ। ਸਬਦੇ ਭੇਦੇ ਤਉ ਪਤ ਪਾਵੇ। ਜਿਹੜਾ ਉਪਦੇਸ਼ ਨੂੰ ਕਮਾਉਂਦਿਆਂ ਸ਼ਬਦ ਦੇ ਦੁਆਰਾ ਆਪਣੇ ਅੰਦਰ ਨੂੰ ਭਿਉਂਦਾ ਹੈ, ਕਠੋਰ ਮਨ ਆ, ਇਹ ਉਸ ਸ਼ਬਦ ਦੇ ਰਸ ਵਿੱਚ ਭਿੱਜ ਕੇ ਐਨ ਕੋਮਲ ਹੋ ਜਾਂਦਾ ਹੈ। ਜਦੋਂ ਕੋਮਲ ਹੋ ਜਾਂਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਦੇ ਵਿੱਚੋਂ ਕਠੋਰਤਾ ਹੀ ਚਲੀ ਜਾਂਦੀ, ਵਿੰਨ੍ਹਿਆ ਜਾਂਦਾ ਹੈ, ਤੇ ਫਿਰ ਤਉ ਤਿਸ ਵੇਲੇ ਪਤ ਇੱਜ਼ਤ ਪ੍ਰਾਪਤ ਹੁੰਦੀ ਹੈ। ਕਿਸ ਤਰ੍ਹਾਂ ਦੀ? ਰੱਬ ਵਰਗੀ, ਪਰਮਾਤਮਾ ਵਰਗੀ, ਅਦਬ ਸਤਿਕਾਰ ਪਰਮਾਤਮਾ ਵਰਗਾ ਉਹੋ ਜਿਹਾ ਹੁੰਦਾ ਹੈ, ਕਿਉਂਕਿ ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨ ਜਾਣੋ ਮਾਨਸ ਦੇਹਾ। ਉਹ ਪ੍ਰਭੂ ਵਰਗਾ ਦਿਸਣ ਲੱਗ ਜਾਂਦਾ ਹੈ। ਮਹਾਰਾਜ ਕਹਿੰਦੇ, ਕਰ ਕਰ ਵੇਸ ਖਪੈ ਜਲ ਜਾਵੈ। ਅਗਰ ਨਾਮ ਨਹੀਂ, ਉਪਦੇਸ਼ ਨਹੀਂ, ਭਗਵਾਨ ਦਾ ਮਾਰਗ ਨਹੀਂ, ਭੈ ਨਹੀਂ ਔਰ ਭਾਉ ਨਹੀਂ, ਭਗਤੀ ਨਹੀਂ, ਮਹਾਰਾਜ ਸਾਹਿਬ ਕਹਿੰਦੇ, ਕਰ ਕਰ ਵੇਸ, ਬੜੇ ਲਿਬਾਸ ਬਣਾਏ, ਬੜੇ ਡਿਜ਼ਾਈਨ ਬਦਲੇ, ਬੜੇ ਚੋਲੇ ਬਦਲੇ, ਬੜੇ ਪੰਥ ਬਦਲੇ, ਬੜੇ ਬਾਹਰਲੀ ਤੌਰ ਬਦਲੇ। ਮਹਾਰਾਜ ਕਹਿੰਦੇ ਸਭ ਖਪ ਗਏ, ਜਲ ਗਏ, ਸੜ ਗਏ, ਖਤਮ ਹੋ ਗਏ, ਕਿਸੇ ਦੇ ਪੱਲੇ ਕੁਝ ਨਹੀਂ ਪਿਆ ਸਿਵਾਏ ਈਰਖਾ ਤੋਂ। ਅੰਦਰ ਈਰਖਾ ਭਟਕਦੀ ਗਈ। ਜਿਵੇਂ ਕੋਈ ਹਿਮਾਲਿਆ ਪਰਬਤ ਵੱਲ ਨੂੰ ਜਾਵੇ, ਉਹਦੇ ਬਦਨ ਨੂੰ ਆਪਣੇ ਆਪ ਸੀਤਲਤਾ ਮਿਲਦੀ, ਠੰਡਕਤਾ ਮਿਲਦੀ, ਠੰਡ ਮਿਲਦੀ ਜਾਂਦੀ ਹੈ। ਉਹਨੂੰ ਆਪਣੇ ਆਪ ਪਤਾ ਲੱਗਦਾ ਹੈ। ਹਿਮਾਲਿਆ ਤੋਂ ਪਹਿਲੇ ਠੰਡੀਆਂ ਹਵਾਵਾਂ ਆਉਂਦੀਆਂ ਨੇ। ਮਹਾਰਾਜ ਕਹਿੰਦੇ ਗੁਰੂ ਵੱਲ ਨੂੰ ਤੁਰਿਆ, ਅੰਦਰ ਈਰਖਾ ਦੀ ਅੱਗ ਮੱਚਦੀ, ਅੰਦਰ ਭਾਂਬੜ ਮੱਚਦੇ ਪਏ ਨੇ। ਤੂੰ ਕਿੱਧਰ ਕਿਹੜੇ ਪਾਸੇ ਨੂੰ ਤੁਰ ਪਿਆ? ਤੂੰ ਈਰਖਾ ਲੱਭਣ ਤੁਰ ਪਿਆ। ਜੇ ਬਾਣੀ ਪੜ੍ਹਦਿਆਂ, ਸੇਵਾ ਕਰਦਿਆਂ, ਸਿਮਰਨ ਕਰਦਿਆਂ, ਗੁਰੂ ਗੁਰੂ ਜਪਦਿਆਂ ਅੰਦਰ ਨੂੰ ਸਕੂਨ ਮਿਲਣ ਲੱਗ ਪਿਆ, ਸ਼ਾਂਤ ਹੋਣ ਲੱਗ ਪਿਆ, ਫਿਰ ਸੱਚ ਜਾਣੀ ਸੱਚੀ ਮੁੱਚੀ ਤੂੰ ਗੁਰੂ ਦੇ ਮਾਰਗ ਤੇ ਚੱਲ ਪਿਆ, ਸੱਚੀ ਮੁੱਚੀ ਗੁਰੂ ਹਿਮਾਲਿਆ ਵੱਲ ਨੂੰ ਚੱਲ ਪਿਆ, ਤੈਨੂੰ ਉਹਦੀ ਹਵਾਵਾਂ ਦੇ ਨਾਲ, ਉਹਦੇ ਉਪਦੇਸ਼ਾਂ ਦੇ ਨਾਲ, ਉਹਦੇ ਬਚਨਾਂ ਦੇ ਨਾਲ ਆਤਮਿਕ ਸਕੂਨ ਮਿਲਣ ਲੱਗ ਪਿਆ। ਨਹੀਂ ਤੇ ਜਲ ਜਾਵੇ, ਮੱਚ ਜਾਂਦੇ ਨੇ, ਜਿਵੇਂ ਅੱਗ ਵਿੱਚ ਵਸਤੂਆਂ ਮੱਚਦੀਆਂ ਨੇ, ਸੜ ਜਾਂਦੇ ਨੇ, ਮੱਚ ਜਾਂਦੇ ਨੇ। ਸਾਚੇ ਸਾਚੇ ਸਾਚ ਸਮਾਵੈ, ਸੱਚੇ ਉਪਦੇਸ਼ ਨੂੰ, ਸੱਚ ਉਪਦੇਸ਼ ਗੁਰੂ ਤੋਂ ਗ੍ਰਹਿਣ ਕਰਕੇ ਔਰ ਉਹ ਸਾਚੇ ਸੱਚੇ ਹਿਰਦੇ ਨਾਲ ਔਰ ਜਪ ਕੇ ਸੱਚੇ ਉਪਦੇਸ਼ ਨੂੰ ਤੇ ਸੱਚ ਸਰੂਪ ਪਰਮਾਤਮਾ ਵਿੱਚ ਸਮਾਵੈ, ਉਹ ਮਿਲ ਜਾਂਦੇ, ਇੱਕ ਮਿੱਕ ਹੋ ਜਾਂਦੇ, ਪਰਮਾਤਮਾ ਵਿੱਚ ਜੁੜ ਜਾਂਦੇ ਨੇ। ਇਹ ਸਤਿਗੁਰੂ ਗਰੀਬ ਨਵਾਜ਼ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਨੇ ਕਿਰਪਾ ਕਰਦਿਆਂ ਸਾਨੂੰ ਜਿਹੜਾ ਇੱਥੋਂ ਤੱਕ ਛੇ ਥਿੱਤਾਂ ਦੀ ਵਿਚਾਰ ਦਾ ਸੁਭਾਗ ਬਖਸ਼ਿਆ। ਜਿੰਨੀ ਕੁ ਮਤ ਬੁੱਧ ਸਤਿਗੁਰੂ ਨੇ ਬਖਸ਼ੀ, ਕਿਉਂਕਿ ਖੁਲਾਸਾ ਇਹਦਾ ਬਹੁਤ ਹੈ, ਬਹੁਤ ਜ਼ਿਆਦਾ ਹੈ, ਕਹਿਣ ਕਥਨ ਤੋਂ ਪਰੇ। ਮੈਂ ਕੇਵਲ ਅੱਖਰੀ ਜੇ ਅਰਥ ਸਿੱਧੇ ਸਾਦੇ ਰੂਪ ਵਿੱਚ ਤਾਂ ਕਰਦਾ, ਬਹੁਤੇ ਪ੍ਰਮਾਣ ਨਾ ਦਿੰਦਿਆਂ, ਕਿਉਂਕਿ ਸਾਨੂੰ ਸਾਰਿਆਂ ਨੂੰ ਗੱਲ ਸਮਝ ਵਿੱਚ ਆ ਜਾਵੇ। ਅਸੀਂ ਦਿਨਾਂ ਤੇ ਆਦ ਇੱਥੇ ਹੀ ਰੁਕੇ ਹੋਏ, ਜਿਹੜਾ ਉਪਦੇਸ਼ ਸੀ ਉਹਨੂੰ ਨਹੀਂ ਕਮਾਇਆ, ਉਹਨੂੰ ਨਹੀਂ ਧਿਆਇਆ, ਉਹਦੇ ਤੋਂ ਦੂਰ ਤੁਰੇ ਜਾ ਰਹੇ। ਸਾਨੂੰ ਸਕੂਨ, ਸਾਡੇ ਘਰ ਦੀ ਉੱਨਤੀ, ਜੀਵਨ ਦੀ ਉੱਨਤੀ ਉਸ ਦਿਨ ਆਉਣੀ ਹੈ ਜਿੱਦਣ ਗੁਰੂ ਕਾ ਬਚਨ ਕਮਾਉਣ ਲੱਗ ਪਏ, ਗੁਰੂ ਗੁਰੂ ਧਿਆਉਣ ਲੱਗ ਪਏ, ਅੰਦਰੋਂ ਗੁਰੂ ਨਾਲ ਜੁੜ ਗਏ, ਗੁਰੂ ਦੇ ਮਾਰਗ ਤੇ ਤੁਰ ਪਏ, ਉਸ ਦਿਨ ਆਇਆ ਸਫਲਾ ਹੋਣਾ ਹੈ। ਅੱਗੇ ਜਿੰਨੀ ਕੁ ਮਤ ਬੁੱਧ ਆਪ ਗੁਰੂ ਕੀ ਸੰਗਤ ਸਤਿਗੁਰੂ ਬਖਸ਼ਿਸ਼ ਕਰੋਗੇ, ਉਸੇ ਮੁਤਲਕ ਸੱਚੇ ਪਾਤਸ਼ਾਹ ਦੇ ਬਚਨਾਂ ਦੀ ਆਪਾਂ ਅੱਗੇ ਵਿਚਾਰ ਕਰਾਂਗੇ। ਅਦ ਲਈ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ।